ਦੇਖੋ, ਬੜੇ ਮਾਣ ਦੀ ਗੱਲ ਹੈ ਕਿ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਜੋ ਗੁਲਾਮੀ ਦੀ ਜੰਜੀਰਾਂ 'ਚ ਬੰਨ੍ਹਿਆ ਹੋਇਆ ਸੀ ਮੁਲਕ, ਉਹਨੂੰ ਆਜ਼ਾਦ ਕਰਾਉਣ ਲਈ ਸਮੂਹ ਪੰਜਾਬੀਆਂ ਨੇ 95% ਦੇ ਰੂਪ 'ਚ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਤੇ ਸਾਨੂੰ ਇਸ ਬੜੇ ਮਾਣ ਦੀ ਗੱਲ ਹੈ ਕਿ ਅੱਜ ਅਸੀਂ ਉਸ ਪੰਜਾਬੀ, ਜਿਹੜੇ ਕਿ 24 ਮਈ 1896 ਨੂੰ ਜਿਹਨਾਂ ਦਾ ਜਨਮ ਹੋਇਆ, ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਾਡੇ। ਸੋ ਮਾਣ ਦੀ ਗੱਲ ਹੈ ਕਿ ਛੋਟੀ ਉਮਰ 'ਚ, 19 ਸਾਲ ਦੀ ਉਮਰ 'ਚ, ਮਹਿਜ 19 ਸਾਲ ਦੀ ਉਮਰ 'ਚ ਉਹਨਾਂ ਨੇ ਕੁਰਬਾਨੀ ਦਿੱਤੀ ਤੇ ਲਾਹੌਰ ਦੀ ਜਿਹੜੀ ਸੈਂਟਰਲ ਜੇਲ੍ਹ ਸੀ, ਉਹਦੇ ਵਿੱਚ ਉਹਨਾਂ ਨੇ ਫਾਂਸੀ ਦਾ ਰੱਸਾ ਚੁੰਮਿਆ। ਇਨਕਲਾਬ ਇਨਕਲਾਬ ਤੇ ਸਾਨੂੰ ਇਸ ਗੱਲ ਦਾ ਮਾਣ ਵੀ ਪ੍ਰਾਪਤ ਹੈ।
ਜਿੰਦਾਬਾਦ! ਜਿੰਦਾਬਾਦ!
ਗਦਰ ਲਹਿਰ ਦੀ ਜੇ ਆਪਾਂ ਗੱਲ ਕਰੀਏ, ਗਦਰ ਲਹਿਰ ਦੇ ਮੋਢੀ ਹੋਏ ਨੇ ਕਰਤਾਰ ਸਿੰਘ ਸਰਾਭਾ, ਸਾਡੇ ਕੌਮੀ ਸ਼ਹੀਦ ਨੇ। ਔਰ ਅੱਜ ਅਸੀਂ ਸਮੂਹ ਫਰੀਡਮ ਫਾਈਟਰ ਪਰਿਵਾਰ, ਤੁਸੀਂ ਦੇਖ ਸਕਦੇ ਹੋ ਸਾਡੀ ਸਮੂਹ ਜਥੇਬੰਦੀ।
ਭਾਟੀਆ ਜੀ, ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਨ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜੇ ਮਾਣ ਦੀ ਗੱਲ ਹੈ ਕਿ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਜੋ ਗੁਲਾਮੀ ਦੀ ਜੰਜੀਰਾਂ 'ਚ ਬੰਨ੍ਹਿਆ ਹੋਇਆ ਸੀ ਮੁਲਕ, ਉਹਨੂੰ ਆਜ਼ਾਦ ਕਰਾਉਣ ਲਈ ਸਮੂਹ ਪੰਜਾਬੀਆਂ ਨੇ 95% ਦੇ ਰੂਪ 'ਚ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਤੇ ਸਾਨੂੰ ਇਸ ਬੜੇ ਮਾਣ ਦੀ ਗੱਲ ਹੈ ਕਿ ਅੱਜ ਅਸੀਂ ਉਸ ਪੰਜਾਬੀ, ਜਿਹੜੇ ਕਿ 24 ਮਈ 1896 ਨੂੰ ਜਿਹਨਾਂ ਦਾ ਜਨਮ ਹੋਇਆ, ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਾਡੇ। ਸੋ ਮਾਣ ਦੀ ਗੱਲ ਹੈ ਕਿ ਛੋਟੀ ਉਮਰ 'ਚ, 19 ਸਾਲ ਦੀ ਉਮਰ 'ਚ, ਮਹਿਜ 19 ਸਾਲ ਦੀ ਉਮਰ 'ਚ ਉਹਨਾਂ ਨੇ ਕੁਰਬਾਨੀ ਦਿੱਤੀ ਤੇ ਲਾਹੌਰ ਦੀ ਜਿਹੜੀ ਸੈਂਟਰਲ ਜੇਲ੍ਹ ਸੀ, ਉਹਦੇ ਵਿੱਚ ਉਹਨਾਂ ਨੇ ਫਾਂਸੀ ਦਾ ਰੱਸਾ ਚੁੰਮਿਆ। ਤੇ ਸਾਨੂੰ ਇਸ ਗੱਲ ਦਾ ਮਾਣ ਵੀ ਪ੍ਰਾਪਤ ਹੈ। ਗਦਰ ਲਹਿਰ ਦੀ ਜੇ ਆਪਾਂ ਗੱਲ ਕਰੀਏ, ਗਦਰ ਲਹਿਰ ਦੇ ਮੋਢੀ ਹੋਏ ਨੇ ਕਰਤਾਰ ਸਿੰਘ ਸਰਾਭਾ, ਸਾਡੇ ਕੌਮੀ ਸ਼ਹੀਦ ਨੇ। ਔਰ ਅੱਜ ਅਸੀਂ ਸਮੂਹ ਫਰੀਡਮ ਫਾਈਟਰ ਪਰਿਵਾਰ, ਤੁਸੀਂ ਦੇਖ ਸਕਦੇ ਹੋ ਸਾਡੀ ਸਮੂਹ ਜਥੇਬੰਦੀ ਜਿਹੜੀ ਫਰੀਡਮ ਫਾਈਟਰ ਪਰਿਵਾਰਕ ਸੰਗਠਨ ਹੈ, ਦਾਸ ਨਾਲ ਸਮੁੱਚੀ ਟੀਮ ਖੜ੍ਹੀ ਹੈ, ਮਾਸਟਰ ਜੀ ਖੜ੍ਹੇ ਨੇ, ਅੰਕਲ ਜੀ ਖੜ੍ਹੇ ਹੈ, ਬਾਬਾ ਜੀ ਖੜ੍ਹੇ ਹੈ, ਅੱਛਰ ਜੀ, ਸਾਹਿਬ ਪ੍ਰਗਟ ਸਿੰਘ ਜੀ, ਸਾਹਿਬ ਜਸਦੀਪ ਸਿੰਘ ਜੀ ਖੱਟੜਾ ਸਾਹਿਬ, ਸਾਰੇ ਸਾਡੇ ਅੰਕਲ ਖਾਰ ਸਾਹਿਬ, ਸਾਰੀ ਸਮੁੱਚੀ ਟੀਮ ਅੱਜ ਅਸੀਂ ਉਹਨਾਂ ਦਾ ਜਨਮ ਦਿਹਾੜਾ ਮਨਾਉਂਦੇ ਮਾਣ ਮਹਿਸੂਸ ਕਰਦੇ ਹਾਂ ਵੀ ਸਾਨੂੰ ਵੀ ਉਹਨਾਂ ਦਿਖਾਏ ਹੋਏ ਦਰਸਾਏ ਮਾਰਗ ਤੇ ਸਾਨੂੰ ਚੱਲਣ ਦਾ ਮੌਕਾ ਮਿਲ ਰਿਹਾ ਹੈ, ਕਿਉਂਕਿ ਸਾਡੇ ਬਜ਼ੁਰਗ ਜਿਹੜੇ ਹੋਏ ਨੇ, ਉਹ ਵੀ ਉਹਨਾਂ ਨੇ ਵੀ ਦੇਸ਼ ਨੂੰ ਆਜ਼ਾਦ ਕਰਾਉਣ ਲਈ ਉਹਨਾਂ ਦੇ ਰਾਹ ਤੇ ਚੱਲਦਿਆਂ ਵਡਮੁੱਲਾ ਪਾਇਆ ਪਿਆ। ਜੇ ਗੱਲ ਕਰੀਏ ਸਾਡੇ ਜਿਵੇਂ ਸਾਡੇ ਜਥੇਦਾਰ ਸਰਦਾਰ ਰਘਬੀਰ ਸਿੰਘ ਜੀ ਹੋਏ, ਜਥੇਦਾਰ ਸੁਰਜੀਤ ਸਿੰਘ ਜੀ ਹੋਏ, ਖਾਰ ਸਾਹਿਬ ਹੋਏ ਨੇ, ਸਾਹਿਬ ਪ੍ਰਗਟ ਸਿੰਘ ਦੇ ਦਾਦਾ ਜੀ ਹੋਏ, ਸਰਦਾਰ ਜਗਜੀਤ ਸਿੰਘ ਦੇ ਦਾਦਾ ਜੀ ਹੋਏ ਨੇ, ਸਰਦਾਰ ਧਰਮ ਸਿੰਘ ਜੀ, ਸਾਡੇ ਅੱਛਰ ਜੀ ਖੜ੍ਹੇ, ਇਹਨਾਂ ਦੇ ਨਾਨਾ ਜੀ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਨੂੰ ਵੀ ਆਪਣਾ ਅਹਿਮ ਰੋਲ ਉਹਨਾਂ ਦੇ, ਇਹਨਾਂ ਜਿਹੜੇ ਸਾਡੇ ਕੌਮੀ ਸ਼ਹੀਦ ਹੋਏ ਆ, ਇਹਨਾਂ ਦਿਖਾਏ ਹੋਏ ਰਸਤੇ ਤੇ ਚੱਲਦੇ ਹੋਇਆਂ ਉਹ ਉਹਨਾਂ ਨੇ ਨਾਲ ਜੋ ਜੰਗੇ ਆਜ਼ਾਦੀ ਹੋਈ ਹੈ, ਉਹ 'ਚ ਆਪਣਾ ਰੋਲ ਅਦਾ ਕੀਤਾ ਹੈ। ਤੇ ਅੱਜ ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ, ਅਸੀਂ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜੋ ਜਨਮ ਦਿਹਾੜਾ ਬੜੀ ਸ਼ਰਧਾ ਤੇ ਪ੍ਰੇਮ ਤੇ ਪਿਆਰ ਦੇ ਨਾਲ ਅੱਜ ਅਸੀਂ ਖੰਨਾ ਦੇ ਵਿੱਚ ਮਨਾ ਰਹੇ ਹਾਂ। ਤੇ ਆਉਣ ਵਾਲੇ ਸਮੇਂ 'ਚ ਅਸੀਂ ਸਟੇਟ ਪੱਧਰ ਤੇ ਵੀ ਅਸੀਂ ਇਹਨਾਂ ਦਾ ਜੋ ਅਗਲੇ ਸਾਲ, ਕਿਉਂਕਿ ਇਸ ਵਾਰ ਚੋਣਾਂ ਆ ਗਈਆਂ ਸੀ, ਵੋਟਾਂ ਆਉਣ ਕਰਕੇ ਪਹਿਲਾਂ ਪ੍ਰੋਗਰਾਮ ਸਾਡਾ ਬਣੇ ਖੰਨੇ 'ਚ ਅਸੀਂ ਸਟੇਟ ਪੱਧਰ ਤੇ ਉਹਨਾਂ ਦਾ ਜਨਮ ਦਿਹਾੜਾ ਮਨਾਉਣਾ ਸੀ, ਪਰ ਵਿੱਚ ਚੋਣਾਂ ਆਉਣ ਕਰਕੇ, ਕਿਉਂਕਿ ਸਾਰੇ ਹੀ ਸਿਆਸੀ ਲੋਕ ਵੀ ਬਿਜ਼ੀ ਨੇ ਤੇ ਸਾਨੂੰ ਜਗ੍ਹਾ ਵੀ ਨਹੀਂ ਪ੍ਰੋਪਰ ਹੋ ਸਕੀ, ਕਿਉਂਕਿ ਚੋਣਾਂ ਕਰਕੇ ਚੋਣ ਚੱਲ ਰਿਹਾ ਸੀ ਮੁਹਿੰਮ। ਤੇ ਇਸ ਕਰਕੇ ਅਸੀਂ ਅਗਲੇ ਆਉਂਦੇ ਸਾਲ ਉਹਨਾਂ ਦਾ ਜਨਮ ਦਿਹਾੜਾ ਵੱਡੇ ਵੱਡੇ ਪੱਧਰ ਤੇ, ਸਟੇਟ ਪੱਧਰ ਤੇ ਅਸੀਂ ਖੰਨੇ ਸ਼ਹਿਰ 'ਚ ਮਨਾਵਾਂਗੇ। ਸੋ ਇੱਕ ਵਾਰ ਫੇਰ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਪੰਜਾਬ ਵਾਸੀਆਂ ਨੂੰ, ਸਮੂਹ ਭਾਰਤ ਵਾਸੀਆਂ ਨੂੰ ਮੈਂ ਇੱਕ ਵਾਰ ਫੇਰ ਲੱਖ ਲੱਖ ਵਧਾਈ ਦੇਣਾ, ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਦਿਖਾਏ ਹੋਏ ਦਰਸਾਏ ਹੋਏ ਮਾਰਗ ਤੇ ਚੱਲਣ ਦੀ ਪ੍ਰੇਰਨਾ ਦੇਣਾ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਹਾੜਾ, ਕੀ ਕਹਿਣਾ ਚਾਹੋਗੇ ਇਸ ਜਨਮ ਦਿਹਾੜੇ ਤੇ?
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਮੁੱਚੀ ਜੋ ਪਰਿਵਾਰਕ ਜਥੇਬੰਦੀ ਹੈ, ਸੁਤੰਤਰਤਾ ਸੰਗਰਾਮੀ ਵੈਲਫੇਅਰ ਸੁਸਾਇਟੀ ਜੋ ਸਾਡੀ ਐਸੋਸੀਏਸ਼ਨ ਹੈ, ਉਹਨਾਂ ਵੱਲੋਂ ਅੱਜ ਸਾਰੇ ਹੀ ਜੋ ਮੇਰੇ ਭਾਰਤ ਵਾਸੀ ਨੇ, ਪੰਜਾਬ ਵਾਸੀ ਨੇ, ਉਹਨਾਂ ਨੂੰ ਸਰਦਾਰ ਕਰਤਾਰ ਸਿੰਘ ਜੀ ਸਰਾਭਾ ਸਾਹਿਬ, ਉਹਨਾਂ ਦੇ ਅੱਜ ਜਨਮ ਦਿਹਾੜੇ ਦੇ ਉੱਤੇ ਅਸੀਂ ਨਿੱਘੀ ਸ਼ਰਧਾਂਜਲੀ ਭੇਟ ਕਰਨ ਆਏ ਹਾਂ। ਸਾਡੇ ਵੱਡੇ ਬਜ਼ੁਰਗ, ਸਾਡੇ ਪਰਿਵਾਰਕ ਜੋ ਵੀ ਅਹੁਦੇਦਾਰ ਸਾਹਿਬਾਨ ਨੇ, ਸਾਡੇ ਪ੍ਰਧਾਨ ਸਾਹਿਬ ਹਰਜੀਤ ਸਿੰਘ ਜੀ ਭਾਟੀਆ, ਉਹਨਾਂ ਦੀ ਰਹਿਨੁਮਾਈ 'ਚ ਅਸੀਂ ਅੱਜ ਆਪਣੇ ਦਫ਼ਤਰ ਵਿਖੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੇ ਨੇ। ਅਤੇ ਸਰਦਾਰ ਕਰਤਾਰ ਸਿੰਘ ਜੀ ਸਰਾਭਾ ਜੀ ਦਾ ਬਹੁਤ ਵੱਡਾ ਵਡਮੁੱਲਾ ਯੋਗਦਾਨ ਰਿਹਾ ਹੈ ਭਾਰਤ ਦੀ ਆਜ਼ਾਦੀ ਦੇ ਵਿੱਚ, ਔਰ ਸਭ ਤੋਂ ਯੰਗਸਟਰ ਜੋ ਆਪਾਂ ਕਹਿ ਸਕਦੇ ਹਾਂ, ਇਹ ਜੋ ਸੁਤੰਤਰਤਾ ਸੰਗਰਾਮੀ ਹੋਏ ਨੇ, ਮਹਿਜ਼ 19 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਸੰਘਰਸ਼ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਔਰ ਅੰਤ ਦੇ ਵਿੱਚ ਫਾਂਸੀ ਦੇ ਰੱਸੇ ਨੂੰ ਚੁੰਮਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਲਾਹੌਰ ਦੇ ਵਿੱਚ। ਸੋ ਮੈਂ ਸਭ ਨੂੰ ਬੇਨਤੀ ਕਰਦਾ ਇਸ ਮੌਕੇ ਦੇ ਉੱਤੇ ਕਿ ਜਿੱਥੇ ਆਪਾਂ ਇਹਨਾਂ ਜੋ ਸਾਡੇ ਕੌਮੀ ਸ਼ਹੀਦ ਨੇ, ਉਹਨਾਂ ਦੇ ਜੋ ਅਸੀਂ ਇਹਨਾਂ ਦੇ ਦਿਹਾੜੇ ਮਨਾਉਂਦੇ ਹਾਂ, ਜ਼ਿਆਦਾਤਰ ਜੋ ਸਾਡੇ ਭਾਰਤ ਵਾਸੀ ਨੇ ਉਹ ਇਹਨਾਂ ਦੇ ਦਿਹਾੜਿਆਂ ਨੂੰ ਭੁੱਲਦੇ ਜਾ ਰਹੇ ਨੇ, ਅੱਖੋਂ ਪਰੋਖੇ ਕਰਦੇ ਜਾ ਰਹੇ ਨੇ। ਉੱਥੇ ਹੀ ਸਰਕਾਰਾਂ ਵੀ ਜੋ ਸੁਤੰਤਰਤਾ ਸੰਗਰਾਮੀ ਅਤੇ ਉਹਨਾਂ ਦੇ ਪਰਿਵਾਰਾਂ ਅਤੇ ਉਹਨਾਂ ਦੇ ਸਾਕ ਸੰਬੰਧੀ ਜਾਂ ਅੱਗੋਂ ਜੋ ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਚੱਲੇ ਆ ਰਹੇ ਨੇ, ਉਹਨਾਂ ਦੇ ਪਰਿਵਾਰਾਂ ਦੀਆਂ ਮੰਗਾਂ ਜਾਂ ਉਹਨਾਂ ਦੇ ਫੈਸਿਲਿਟੀ ਵਾਸਤੇ ਵੀ ਕੋਈ ਖਾਸ ਕਦਮ ਨਹੀਂ ਉਠਾ ਰਹੇ ਹੈਗੇ। ਸੋ ਜੋ ਕਿ ਇੱਕ ਬਹੁਤ ਹੀ ਦੁਖਦਾਈ ਚੀਜ਼ ਹੈ। ਸੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਸ ਮੌਕੇ ਦੇ ਉੱਤੇ ਆਪਾਂ ਪ੍ਰਣ ਲਈਏ ਕਿ ਆਪਾਂ ਆਪਣੇ ਜੋ ਸਾਡੇ ਸੁਤੰਤਰਤਾ ਸੰਗਰਾਮੀ ਹੈਗੇ ਨੇ, ਉਹਨਾਂ ਦੀ ਯਾਦਗਾਰਾਂ ਨੂੰ ਸੰਭਾਲੀਏ, ਉਹਨਾਂ ਦੇ ਦਿਹਾੜਿਆਂ ਨੂੰ ਮਨਾਈਏ ਔਰ ਅਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਵੀ ਆਪਾਂ ਕੁਛ ਯੋਗਦਾਨ ਜ਼ਰੂਰ ਅਸੀਂ ਪਾਈਏ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸ੍ਰੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੇ ਫਰੀਡਮ ਪਰਿਵਾਰ ਦੇ ਮੈਂਬਰ ਸਰਦਾਰ ਕਰਤਾਰ ਸਿੰਘ ਸਰਾਭਾ, ਜਿਹੜੇ ਲੁਧਿਆਣਾ ਜ਼ਿਲ੍ਹਾ ਦੇ ਹੈ, ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਦੇਣ ਲਈ ਇਕੱਠੇ ਹੋਏ ਹਾਂ। ਮੈਂ ਪਰਮਾਤਮਾ ਕੋਲ ਦੁਆ ਕਰਦਾ ਵੀ ਇਸ ਵਿਛੜੀ ਰੂਹ ਜਿਹੜੀ ਹੈ, ਇੰਨੀ ਛੋਟੀ ਉਮਰ ਵਿੱਚ ਜਿਨ੍ਹਾਂ ਨੇ ਸੁਤੰਤਰਤਾ ਦੇ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ ਹੈ, ਪਰਮਾਤਮਾ ਉਹਨਾਂ ਨੂੰ ਆਪਣੇ ਚੰਗੇ ਚਰਨਾਂ 'ਚ ਨਿਵਾਸ ਰੱਖੇ, ਤਾਂ ਕਿ ਲੋਕਾਂ ਲਈ, ਆਉਣ ਵਾਲੀਆਂ ਪੀੜ੍ਹੀਆਂ ਲਈ ਉਹਨਾਂ ਤੋਂ ਸਦਭਾਵਨਾ ਲੈ ਕੇ, ਤਾਂ ਕਿ ਸਾਰੇ ਬੱਚੇ ਜਿਹੜੇ ਹੈ ਆਉਣ ਵਾਲੇ, ਉਹ ਇਹਨਾਂ ਦਾ ਮਾਣ ਸਤਿਕਾਰ ਕਰਨ, ਤਾਂ ਕਿ ਦੇਸ਼ ਦੇ ਸਾਰੇ ਯੰਗ ਬਲੱਡ ਇਸ ਦੀ ਸਮੁੱਚੀ ਕੌਮ ਲਈ ਐਸਾ ਕੰਮ ਕਰਨ ਲਈ ਤਤਪਰ ਰਹਿਣ। ਜੈ ਹਿੰਦ।
ਹਾਂਜੀ, ਅੱਜ ਅਸੀਂ ਖੰਨੇ ਵਿਖੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਫੁੱਲ ਭੇਂਟ ਕਰਨ ਆਏ ਹਾਂ। ਸਾਡੇ ਸਮੂਹ ਸੰਗਠਨ ਖੰਨਾ ਪਰਿਵਾਰ, ਫਰੀਡਮ ਫਾਈਟਰ ਪਰਿਵਾਰ ਖੰਨਾ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ। ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣਾ ਵਡਮੁੱਲਾ ਯੋਗਦਾਨ ਦਿੱਤਾ ਅਤੇ ਦੇਸ਼ ਵਿੱਚ ਆਜ਼ਾਦੀ ਦੇ ਲਈ ਆਪਣਾ ਯੋਗਦਾਨ ਦਿੱਤਾ। ਉਹਦੇ ਲਈ ਅਸੀਂ ਸਾਰੇ ਸਮੂਹ ਫਰੀਡਮ ਫਾਈਟਰ ਪਰਿਵਾਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ ਅਤੇ ਉਹਨਾਂ ਦੇ ਇਸ ਯੋਗਦਾਨ ਦੇ ਲਈ ਉਹਨਾਂ ਨੂੰ ਨਮਨ ਪ੍ਰਣਾਮ ਕਰਦੇ ਹਾਂ।